ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਆ। ਸੋ ਆਪ ਜੀ ਨੂੰ ਪਹਿਲਾਂ ਵੀ ਬੜੇ ਵਿਸਤਾਰ ਦੇ ਨਾਲ ਦੱਸਿਆ ਸੀ ਕਿ ਇੱਕ ਰਵਿੰਦਰ ਕੁਮਾਰ ਜਿਹੜਾ ਵਾ, ਜਿਹਨੇ ਜਾਅਲੀ ਸਰਟੀਫਿਕੇਟ ਐਸਸੀ ਲਗਾ ਕੇ ਤੇ ਜਿਹੜੀ ਐਸਡੀਓ ਦੀ ਨੌਕਰੀ ਕਰਦਾ ਪਿਆ ਵਾ, ਔਰ ਉਸ ਦੇ ਨਾਲ ਨਾਲ ਵਾਰਡ ਨੰਬਰ 51 ਦੇ ਵਿੱਚ ਸਾਡੀ ਇੱਕ ਵਿਰਾਂਗੀ ਆ ਭੈਣ ਸਰੀਤਾ, ਉਹ ਵੀ ਜਾਅਲੀ ਸਰਟੀਫਿਕੇਟ ਲਗਾ ਕੇ ਜਿਹਨੇ ਐਸਸੀ ਦੇ ਮਤਲਬ ਕਿ ਇਲੈਕਸ਼ਨ ਲੜੇ। ਔਰ ਆਪਾਂ ਨੂੰ ਹੈਰਾਨੀ ਹੁੰਦੀ ਆ ਕਿ ਅੱਜ 4-5 ਮਹੀਨੇ ਹੋ ਗਏ ਆ, ਇਹਨਾਂ ਦੀਆਂ ਜਿਹੜੀਆਂ ਦਰਖਾਸਤਾਂ ਜਿਹੜੀਆਂ ਦਿੱਤੀਆਂ ਸੀ, ਉਹ ਜਿਹੜੀਆਂ ਵਾ ਦਰਖਾਸਤਾਂ ਦੇ ਉੱਤੇ ਨਾ ਅੱਜ ਤੱਕ ਕੋਈ ਵੈਰੀਫਾਈ ਕੀਤਾ ਗਿਆ, ਨਾ ਪ੍ਰੋਪਰ ਉਹਦੀ ਜਾਂਚ ਕੀਤੀ ਗਈ ਆ ਔਰ ਨਾ ਹੀ ਉਹਨਾਂ ਦੋਸ਼ੀਆਂ ਦੇ ਉੱਤੇ ਕੋਈ ਕਾਰਵਾਈ ਕੀਤੀ ਗਈ ਆ। ਉਸ ਸੰਬੰਧ ਦੇ ਵਿੱਚ ਲਗਾਤਾਰ ਅਸੀਂ ਹਰ ਕਿਸੇ ਅਫਸਰ ਨੂੰ ਮਿਲੇ ਆ, ਨੀਚਿਓਂ ਲੈ ਕੇ ਉੱਪਰ ਵਾਲੇ ਅਫਸਰਾਂ ਤੋਂ ਸਾਰਿਆਂ ਦੀ ਨੋਟਿਸ 'ਚ ਲਿਆਂਦਾ ਸੀ, ਮਗਰ ਅੱਜ ਤੱਕ ਇਹਨਾਂ ਨੇ ਕੋਈ ਵੀ ਸਾਡੀ ਜਿਹੜੀ ਕੋਈ ਸੁਣਵਾਈ ਨਹੀਂ ਕੀਤੀ ਕਿ ਸਾਡੇ ਜਿਹੜੇ ਦਲਿਤ ਭਾਈਚਾਰੇ ਦਾ ਜਿਹੜਾ ਹੱਕ ਆ, ਸਾਡੀਆਂ ਜਿਹੜੀਆਂ ਨੌਕਰੀਆਂ ਦਾ ਹੱਕ ਆ, ਉਹ ਜਨਰਲ ਕਾਸਟ ਦੇ ਜਿਹੜੇ ਲੋਕ ਖਾ ਰਹੇ ਨੇ। ਤੇ ਇਹ ਚੀਜ਼ ਬੜੀ ਨਿੰਦਣਯੋਗ ਆ ਤੇ ਬੜਾ ਦੁੱਖ ਹੁੰਦਾ ਵਾ ਕਿ ਅੱਜ ਜੋ ਅਧਿਕਾਰ ਬਾਬਾ ਸਾਹਿਬ ਅੰਬੇਡਕਰ ਨੇ ਸਾਡੇ ਦਲਿਤ ਪਰਿਵਾਰਾਂ ਨੂੰ ਦਿੱਤੇ ਆ, ਉਹ ਜਿਹੜੇ ਹੱਕ ਕੋਈ ਹੋਰ ਖਾ ਰਿਹਾ ਵਾ। ਉਸ ਸੰਬੰਧ ਦੇ ਵਿੱਚ ਜਿਹੜੇ ਐਸਡੀਐਮ ਸਰ ਆ, ਇਹ ਐਸਡੀਐਮ ਜਿਹੜੇ ਆ 1 ਗੁਰਸਿਮਰਨ ਸਿੰਘ ਜੀ, ਉਹਨਾਂ ਨੂੰ ਵੀ ਅਸੀਂ ਕਿਹਾ ਸੀ ਕਿ ਇਹਦਾ ਪ੍ਰੋਪਰ ਤਰੀਕੇ ਨਾਲ ਜਿਹੜੀ ਆ ਪ੍ਰੋਪਰ ਇਨਕੁਆਇਰੀ ਕਰਕੇ ਤੇ ਦੋਸ਼ੀਆਂ ਤੇ ਕਾਰਵਾਈ ਕਰੋ। ਮਗਰ ਜਦੋਂ ਵੀ ਅਸੀਂ ਉਹਨਾਂ ਕੋਲ, ਅਫਸਰਾਂ ਕੋਲ ਜਾਂਦੇ ਆ ਤੇ ਸਾਨੂੰ ਐ ਮਹਿਸੂਸ ਹੁੰਦਾ ਕਿ ਜਿਸ ਤਰ੍ਹਾਂ ਪਤਾ ਨਹੀਂ ਇਹਨਾਂ ਨੇ ਕੁਛ ਉਹਨਾਂ ਨਾਲ ਕਿਹੜੀ ਕੋਈ ਲਾਗ ਡਾਟ ਕਰ ਲਈ ਆ, ਜਿਹਦੇ ਕਾਰਨ ਹਾਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਸ ਸੰਬੰਧ ਦੇ ਵਿੱਚ ਹੁਣ ਅਸੀਂ ਹਾਰ ਅੱਕ ਗਏ ਆ, ਥੱਕ ਗਏ ਆ। ਹੁਣ ਅਸੀਂ ਜਿਹੜਾ ਵਾ ਸਾਡੇ ਜਿਹੜੇ ਜਗਦੀਸ਼ ਕੁਮਾਰ ਜੱਗੂ ਜੀ ਆ, ਜਿਨ੍ਹਾਂ ਵੱਲੋਂ ਕੰਪਲੇਂਟਾਂ ਵਾ, ਉਹਨਾਂ ਨੇ ਇੱਕ ਨਿਰਣੇ ਲਿਆ ਵਾ ਕਿ 2 ਤਰੀਕ ਨੂੰ ਜਿਹੜਾ ਵਾ ਇਹ ਭੁੱਖ ਹੜਤਾਲ ਤੇ ਬਹਿਣ ਜਾ ਰਹੇ ਆ ਕਚਹਿਰੀ ਚੌਂਕ ਦੇ ਵਿੱਚ। ਔਰ ਜਦੋਂ ਸਾਨੂੰ ਬਾਬਾ ਅਧਿਕਾਰ ਨਹੀਂ ਮਿਲਣੇ ਤੇ ਫਿਰ ਤੇ ਅਸੀਂ ਸੜਕਾਂ ਤੇ ਹੀ ਆ ਕੇ ਰੋਸ ਕਰਾਂਗੇ। ਇਹ ਜਿਹੜਾ ਰੋਸ ਆ, ਸਾਡੇ ਜਿਹੜੇ ਜਗਦੀਸ਼ ਕੁਮਾਰ ਜੱਗੂ ਜੀ ਆ, ਉਹ ਭੁੱਖ ਹੜਤਾਲ ਤੇ ਬਹਿਣ ਜਾ ਰਹੇ ਆ। ਉਹਨਾਂ ਦੇ ਨਾਲ ਅਸੀਂ ਸਾਰੇ ਹੀ ਜਿੰਨੇ ਜਥੇਬੰਦੀਆਂ, ਰਾਹੁਲ ਮਲਿਕ ਜੀ, ਇਹ ਸਾਡਾ ਸੰਗਠਨ, ਹੋਰ ਵੀ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਜਿਹੜੀਆਂ ਪੂਰਾ ਇਹਨਾਂ ਦੇ ਨਾਲ ਸਹਿਯੋਗ ਕਰਨਗੀਆਂ। ਉਸ ਸਮੇਂ ਦੇ ਵਿੱਚ ਜੇ ਕਿਸੇ ਤਰ੍ਹਾਂ ਦਾ ਵੀ ਇਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਉਹ ਡੀਸੀ ਸਾਹਿਬ ਹੋਣਗੇ ਔਰ ਇਹਨਾਂ ਦਾ ਪੁਲਿਸ ਪ੍ਰਸ਼ਾਸਨ ਹੋਏਗਾ ਕਿ ਜਿਨ੍ਹਾਂ ਦੇ ਨਾਲ ਹਮੇਸ਼ਾ ਹੀ ਇਹ ਆਸ਼ਵਾਸਨ, ਉਹਨਾਂ ਦੇ ਆਸ਼ਵਾਸਨਾਂ ਤੋਂ ਉੱਠ ਕੇ ਤੇ ਇਹਨਾਂ ਤੇ ਇਤਬਾਰ ਕਰਕੇ ਅਸੀਂ ਸੋਚਦੇ ਹਾਂ ਕਿ ਇਹਨਾਂ ਦੋਸ਼ੀਆਂ ਤੇ ਕਾਰਵਾਈ ਹੋ ਸਕੂਗੀ। ਅੱਜ ਜਿਹੜਾ ਅਸੀਂ ਮੰਗ ਪੱਤਰ ਆ ਜੀ ਏਡੀਸੀ ਸਾਹਿਬ ਨੂੰ ਦੇ ਦਿੱਤਾ ਵਾ ਔਰ ਇਸ ਸੰਬੰਧ ਦੇ ਵਿੱਚ ਅਸੀਂ ਇਹਨਾਂ ਨੂੰ ਕਹਿ ਦਿੱਤਾ ਵਾ ਕਿ ਜੇ 2 ਤਰੀਕ ਤੋਂ ਪਹਿਲਾਂ ਪਹਿਲਾਂ ਦੋਸ਼ੀਆਂ ਤੇ ਕਾਰਵਾਈ ਨਾ ਹੋਈ ਤੇ ਠੀਕ ਹੈ, ਜੇ ਦੋਸ਼ੀਆਂ ਤੇ ਹੋ ਗਈ ਠੀਕ ਹੈ, ਜੇ ਨਾ ਹੋਈ ਤੇ ਫਿਰ ਜਿਹੜਾ 2 ਤਰੀਕ ਨੂੰ ਜਿਹੜੇ ਸਾਡੇ ਭਰਾ ਜੀ ਆ ਜਗਦੀਸ਼ ਕੁਮਾਰ ਜੱਗੂ ਜੀ, ਇਹ ਭੁੱਖ ਹੜਤਾਲ ਤੇ ਬਹਿਣਗੇ ਤੇ ਜੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਹੋਏਗਾ ਜੀ। ਜੈ ਵਾਲਮੀਕੀ।
ਪਹਿਲਾਂ ਤਾਂ ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ All India Scheduled Caste Federation ਹਾਂ, ਮੈਂ ਰਾਸ਼ਟਰੀ ਪ੍ਰਧਾਨ ਹਾਂ।
ਇਹ ਜਿਹੜਾ ਅੱਜ ਅਸੀਂ ਮੰਗ ਪੱਤਰ ਦਿੱਤਾ ਹੈ, ਇਹ ਅੱਜ ਤੋਂ 5 ਮਹੀਨੇ ਪਹਿਲਾਂ ਵੀ ਅਸੀਂ ਦਰਖਾਸਤਾਂ ਦਿੱਤੀਆਂ, ਮਗਰ ਕੋਈ ਕਾਰਵਾਈ ਨਹੀਂ ਹੋਈ। ਰਵਿੰਦਰ ਕੁਮਾਰ ਆ ਤੇ ਇੱਕ ਸਰਤਾ ਹੈਗੀ ਆ 51 ਨੰਬਰ ਵਾਰਡ ਦੀ ਕੌਂਸਲਰ, ਤੇ ਇਹਨਾਂ ਦੋਵਾਂ ਨੇ ਜਾਅਲੀ ਸਰਟੀਫਿਕੇਟ ਲਾ ਕੇ, ਇੱਕ ਨੇ ਐਸਡੀਓ ਦੀ ਨੌਕਰੀ ਕਰ ਰਿਹਾ ਹੈ ਰਵਿੰਦਰ ਕੁਮਾਰ ਬਿਜਲੀ ਮਹਿਕਮੇ 'ਚ, ਤੇ ਜਿਹੜੀ ਆ 51 ਨੰਬਰ ਵਾਰਡ ਦੀ ਸਰਤਾ, ਇਹ ਇਲੈਕਸ਼ਨ ਜਿੱਤ ਚੁੱਕੀ ਆ ਕਾਂਗਰਸ ਪਾਰਟੀ ਤੋਂ। ਤੇ ਅਸੀਂ ਇਹਨਾਂ ਵਾਰੀ ਬੜੀਆਂ ਦਰਖਾਸਤਾਂ ਦਿੱਤੀਆਂ, ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਨਾ ਪੁਲਿਸ ਪ੍ਰਸ਼ਾਸਨ ਨੇ, ਨਾ ਸਿਵਲ ਪ੍ਰਸ਼ਾਸਨ ਨੇ। ਹੁਣ ਅਸੀਂ ਹਾਰ ਕੇ ਅਸੀਂ ਮੰਗ ਪੱਤਰ ਦਿੱਤਾ ਇਹ ਡੀਸੀ ਸਾਹਿਬ ਨੂੰ, ਤੇ ਹੁਣ ਸਾਡਾ ਮੰਗ ਪੱਤਰ ਜਿਹੜਾ ਹੋਏਗਾ, ਇਹ ਆਖਰੀ ਮੰਗ ਪੱਤਰ ਹੋਏਗਾ, ਕਿਉਂਕਿ ਅਸੀਂ ਹੁਣ ਕਿਸੇ ਦੀ ਕੋਈ ਸੁਣਵਾਈ ਨਹੀਂ ਕਰਨੀ। ਅੱਜ ਅਸੀਂ 2 ਤਰੀਕ ਵਾਲੇ ਦਿਨ ਮੈਂ ਭੁੱਖ ਹੜਤਾਲ ਤੇ ਬਹਿ ਰਿਹਾ। ਅਗਰ ਜੇ ਇਹਨਾਂ ਦਿਨਾਂ ਦੇ ਵਿੱਚ ਵਿੱਚ ਉਹਨੇ ਇਹਨਾਂ ਦੋਵਾਂ ਦੇ ਸਰਟੀਫਿਕੇਟ ਚੈੱਕ ਕਰਕੇ ਕਾਰਵਾਈ ਨਾ ਕੀਤੀ ਗਈ, ਤੇ ਮੈਂ 2 ਤਰੀਕ ਵਾਲੇ ਦਿਨ ਭੁੱਖ ਹੜਤਾਲ ਤੇ ਬੈਠਾਂਗਾ। ਉਸ ਦੇ ਵਿੱਚ ਸਾਰੀਆਂ ਸੰਸਥਾਵਾਂ ਔਰ ਸਾਰੇ ਮੇਰੇ ਭੈਣ ਵੀ ਭਰਾ ਮੇਰਾ ਸਾਥ ਦੇਣਗੇ, ਤੇ ਕਿਉਂਕਿ ਮੈਨੂੰ ਉਹਨਾਂ ਨੇ ਵਿਸ਼ਵਾਸ ਦਿੱਤਾ ਵਾ ਵੀ ਅਸੀਂ ਤੇਰਾ ਸਾਥ ਦੇਵਾਂਗੇ। ਮੈਨੂੰ ਬੜਾ ਸਾਥ ਮਿਲਿਆ ਤੇ ਮੈਂ 2 ਤਰੀਕ ਨੂੰ ਭੁੱਖ ਹੜਤਾਲ ਤੇ ਬਹਿਣ ਜਾ ਰਿਹਾ। ਤੇ ਜੇ ਅਗਰ ਮੇਰਾ ਕੋਈ ਨੁਕਸਾਨ, ਜਾਨੀ ਮਾਲੀ ਦਾ ਨੁਕਸਾਨ ਹੁੰਦਾ, ਤੇ ਜਿਹੜਾ ਸਿਵਲ ਪ੍ਰਸ਼ਾਸਨ ਤੇ ਡੀਸੀ ਸਾਹਿਬ ਤੇ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ, ਤੇ ਜਾਂ ਜਿਹੜੇ ਇੱਕ ਜਿਹੜਾ ਰਵਿੰਦਰ ਕੁਮਾਰ ਤੇ ਸਰਤਾ ਤੇ ਇਹਦਾ ਘਰ ਵਾਲਾ ਕੌਂਸਲਰ ਇਹ ਕਮਲ ਕੁਮਾਰ ਹੋਣਗੇ, ਕਿਉਂਕਿ ਇਹਨਾਂ ਨੇ ਬੜਾ ਹੀ ਸਾਡੇ ਦਲਿਤ ਸਮਾਜ ਦਾ ਹੱਕ ਖੋਹ ਕੇ ਇੱਕ ਡਾਕਾ ਮਾਰਿਆ। ਸਾਡੇ ਜਿਹੜੇ ਇਹ ਜਿਹੜਾ ਇਹਨਾਂ ਨੇ ਜਿਹੜਾ ਫਾਇਦਾ ਲਿਆ, ਉਹ ਸਾਡੇ ਦਲਿਤ ਸਮਾਜ ਨੂੰ ਫਾਇਦਾ ਮਿਲਣਾ ਸੀ, ਮਗਰ ਲੇਕਿਨ ਇਹਨਾਂ ਨੇ ਸਾਡੇ ਦਲਿਤ ਸਮਾਜ ਦਾ ਹੱਕ ਖੋਹਿਆ ਵਾ। ਮੈਂ ਆਪਣੇ ਦਲਿਤ ਸਮਾਜ ਦੇ ਹੱਕਾਂ ਵਾਸਤੇ ਲੜਾਈ ਲੜ ਰਿਹਾ ਔਰ ਲੜਾਈ ਲੜਾਂਗਾ ਔਰ ਲੜਦਾ ਰਵਾਂਗਾ। ਇੰਨਾ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਜੈ ਭੀਮ ਜੀ। ਮੈਂ ਤੁਹਾਡਾ ਆਪਣਾ ਰਾਹੁਲ ਮਲਿਕ, ਦਲਿਤ ਸੁਰੱਖਿਆ ਸੈਨਾ ਤੋਂ। ਜਿੱਦਾਂ ਕਿ ਤੁਹਾਨੂੰ ਸੁਮਿਤ ਕਾਲੀ ਜੀ ਨੇ ਦੱਸਿਆ ਵਾ, ਜਗਦੀਸ਼ ਕੁਮਾਰ ਜੱਗੂ ਜੀ ਨੇ ਦੱਸਿਆ, 5 ਮਹੀਨਿਆਂ ਤੋਂ ਇੱਕ ਐਪਲੀਕੇਸ਼ਨ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਆ। ਮੀਡੀਆ ਨੂੰ ਵੀ ਭਲੀ ਭਾਂਤੀ ਜਾਣੂ ਆ ਕਿ ਮੀਡੀਆ ਨੇ ਹਰ ਐਪਲੀਕੇਸ਼ਨ ਤੇ ਹਰ ਵਾਰੀ ਜਦੋਂ ਮੰਗ ਪੱਤਰ ਦਿੱਤਾ ਵਾ ਇਸ ਮਸਲਿਆਂ ਨੂੰ ਲੈ ਕੇ, ਉਹ ਮੀਡੀਆ ਦੇ ਵਿੱਚ, ਮੀਡੀਆ ਰਾਹੀਂ ਲੋਕਾਂ ਤੱਕ ਪਹੁੰਚਾਇਆ ਵਾ। ਧੰਨਵਾਦ ਕਰਦੇ ਮੀਡੀਆ ਦਾ। ਤੇ ਜਿਹੜਾ 2 ਤਰੀਕ ਦਾ ਫੈਸਲਾ ਜਗਦੀਸ਼ ਕੁਮਾਰ ਜੱਗੂ ਜੀ ਨੇ ਲਿੱਤਾ ਵਾ ਭੁੱਖ ਹੜਤਾਲ ਦਾ ਅਣਮਿੱਥੇ ਸਮੇਂ ਵਾਸਤੇ, ਉਹਦੇ ਵਾਸਤੇ ਦਲਿਤ ਸੁਰੱਖਿਆ ਸੈਨਾ, ਭਗਵਾਨ ਵਾਲਮੀਕੀ ਸਮਾਜ ਦਲ ਤੇ ਹੋਰ ਸਾਰੇ ਅੰਮ੍ਰਿਤਸਰ ਦੀਆਂ ਜਥੇਬੰਦੀਆਂ ਸਮਰਥਨ ਕਰਨ ਜਾ ਰਹੀਆਂ ਵਾ। ਜੇ ਤੇ ਜਗਦੀਸ਼ ਕੁਮਾਰ ਜੱਗੂ ਜੀ ਦਾ ਭੁੱਖ ਹੜਤਾਲ ਦੇ ਦੌਰਾਨ ਕੋਈ ਜਾਨੀ ਮਾਲੀ ਨੁਕਸਾਨ ਹੋਇਆ, ਉਹਦਾ ਮਾਨਯੋਗ ਡੀਸੀ ਸਾਹਿਬ, ਪੁਲਿਸ ਪ੍ਰਸ਼ਾਸਨ ਤੇ ਉਹ ਜਿਹੜੇ ਦੋਸ਼ੀ ਜਿਨ੍ਹਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਪ੍ਰਸ਼ਾਸਨ ਵੱਲੋਂ ਨਹੀਂ ਹੁੰਦੀ ਪਈ, ਤੇ ਆਪਾਂ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ ਕਿ 2 ਤਰੀਕ ਤੋਂ ਪਹਿਲਾਂ ਪਹਿਲਾਂ ਇਹਨਾਂ ਦੀ ਜਾਣਕਾਰੀ ਕਰਕੇ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤੇ ਮਜਬੂਰਨ ਸਾਨੂੰ ਭੁੱਖ ਹੜਤਾਲ ਦਾ ਜਿਹੜਾ ਨਿਰਣੇ ਲਿੱਤਾ ਵਾ 2 ਤਰੀਕ ਦਾ, ਉਹਨੂੰ ਲੈ ਕੇ ਅਸੀਂ ਸਾਰੇ ਹੀ ਸਾਥੀ ਜਗਦੀਸ਼ ਕੁਮਾਰ ਜੱਗੂ ਜੀ ਦੇ ਨਾਲ ਆ। ਜੈ ਭੀਮ, ਜੈ ਸੰਵਿਧਾਨ ਜੀ।
ਮੇਰਾ ਨਾਮ ਸੋਨੂ ਨਾਹਰ ਹੈ ਜੀ। ਮੈਂ ਆਦਿ ਵਾਲਮੀਕੀ ਅੰਬੇਦਕਰ ਮਹਾਪੰਚਾਇਤ ਸੰਗਠਨ ਤੋਂ ਪੰਜਾਬ ਦਾ ਪ੍ਰਭਾਰੀ ਹਾਂ। ਜੋ 5 ਮਹੀਨੇ ਤੋਂ ਦਰਖਾਸਤਾਂ ਚੱਲ ਰਹੀਆਂ, ਜੱਗੂ ਕੁਮਾਰ ਜੀ ਨੇ ਜਾਅਲੀ ਸਰਟੀਫਿਕੇਟ ਬਣਾਉਣ ਦੇ ਉੱਤੇ ਦਿੱਤੀਆਂ ਨੇ, ਔਰ ਉਹਨਾਂ ਵਿੱਚੋਂ ਇੱਕ ਕੀ ਰਵਿੰਦਰ ਕੁਮਾਰ ਜੀ ਨੇ ਕਿ ਜੋ ਸਬਜ਼ੀ ਮੰਡੀ, ਪੁਰਾਣੀ ਸਬਜ਼ੀ ਮੰਡੀ ਵਿੱਚ ਰਹਿੰਦੇ ਨੇ, ਤੇ ਮੈਂ ਵੀ ਉਸ ਦਾ ਵਸਨੀਕ ਹਾਂ। ਮੈਂ ਜਾਣਦਾ ਕਿ ਉਹ ਜਨਰਲ ਕੈਟਾਗਰੀ ਤੋਂ ਨੇ ਔਰ ਉਹਨਾਂ ਨੇ ਜਾਅਲੀ ਸਰਟੀਫਿਕੇਟ ਬਣਾ ਕੇ ਐਸਡੀਓ ਦੀ ਡਿਊਟੀ ਕਰ ਰਹੇ ਨੇ। ਔਰ ਮੈਂ ਚਾਹੁੰਦਾ ਕਿ ਪ੍ਰਸ਼ਾਸਨ ਉਹਨਾਂ ਦੀ ਬਰੀਕੀ ਇਨਕੁਆਇਰੀ ਕੀਤੀ ਜਾਵੇ ਤੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਕਿ ਜੈ ਭੀਮ, ਜੈ ਸੰਵਿਧਾਨ।